ਇਸ ਔਰਤ ਦੀ ਤਸਵੀਰ ਨੂੰ ਦੇਖੋ। ਇਹ ਦੁਨੀਆ ਦੀ ਇਕਲੌਤੀ ਅਜਿਹੀ ਔਰਤ ਆ ਜੋ ਕਦੇ ਵੀ ਮਰ ਨਹੀਂ ਸਕਦੀ, ਮਤਲਬ ਇਹ ਔਰਤ ਅਮਰ ਆ। ਹੈਨਰੀਏਟਾ ਲੈਕਸ ਇੱਕ ਆਮ ਤੇ ਸਿੰਪਲ ਬਲੈਕ ਵੂਮਨ ਸੀ, ਪਰ ਉਸ ਦਾ ਸਰੀਰ ਨਾਰਮਲ ਨਹੀਂ ਸੀ। ਬੇਸਿਕਲੀ ਸਮਾਂ ਗੁਜ਼ਰਨ ਨਾਲ ਇੱਕ ਆਮ ਇਨਸਾਨ ਨਾਲ ਕੀ ਹੁੰਦਾ? ਉਹ ਬੁੱਢਾ ਹੋ ਜਾਂਦਾ। ਪਰ ਕਿਉਂ ਹੁੰਦਾ? ਦਰਅਸਲ ਇਨਸਾਨ ਦੀ ਪੂਰੀ ਬਾਡੀ ਕਰੋਨਾ ਸੈਲਸ ਤੋਂ ਬਣੀ ਹੋਈ ਆ ਤੇ ਸਮਾਂ ਗੁਜ਼ਰਨ ਦੇ ਨਾਲ ਇਹ ਸੈਲਸ ਕਮਜ਼ੋਰ ਹੋਣ ਲੱਗਦੇ ਨੇ ਤੇ ਆਖਰਕਾਰ ਮਰ ਜਾਂਦੇ ਨੇ ਤੇ ਆਖਰਕਾਰ ਸਾਡੇ ਪੂਰੇ ਸਰੀਰ ਦੇ ਵਿੱਚ ਸਿਰਫ ਡੈੱਡ ਸੈਲਸ ਹੀ ਬਚਦੇ ਨੇ। ਪਰ ਹੈਨਰੀਏਟਾ ਲੈਕਸ ਜਾਂ ਹੈਲਾ ਦੇ ਸੈਲਸ ਬਿਲਕੁਲ ਹੀ ਉਲਟਾ ਬਿਹੇਵ ਕਰ ਰਹੇ ਸੀ। ਇਹ ਮਰਨ ਦੀ ਬਜਾਏ ਕੰਟੀਨਿਊਸਲੀ ਡਿਵਾਈਡ ਹੋ ਰਹੇ ਸੀ ਤੇ ਖੁਦ ਨੂੰ ਕੰਟੀਨਿਊਸਲੀ ਵਧਾਉਂਦੇ ਹੀ ਜਾ ਰਹੇ ਸੀ। ਮਤਲਬ ਇਹ ਸੈਲਸ ਇਮੋਰਟਲ ਜਾਂ ਅਮਰ ਸੀ। ਹੈਲਾ ਜਦੋਂ 30 ਸਾਲ ਦੀ ਸੀ ਤਾਂ ਉਸਦੇ ਪੇਟ 'ਚ ਅਚਾਨਕ ਹੀ ਦਰਦ ਸ਼ੁਰੂ ਹੋ ਗਿਆ। ਹੈਲਾ ਹੁਣ ਤੱਕ ਪੰਜ ਬੱਚਿਆਂ ਦੀ ਮਾਂ ਬਣ ਚੁੱਕੀ ਸੀ, ਪਰ ਉਸਦੇ ਪੇਟ ਦਾ ਦਰਦ ਠੀਕ ਨਹੀਂ ਸੀ ਹੋ ਪਾ ਰਿਹਾ ਤੇ ਉਸ ਸਮੇਂ ਸਿਰਫ ਜੌਨ ਹੌਪਕਿੰਸ ਹਸਪੀਟਲ ਹੀ ਅਜਿਹਾ ਸੀ ਜੋ ਬਲੈਕ ਵੂਮਨਸ ਦਾ ਇਲਾਜ ਕਰਿਆ ਕਰਦਾ ਸੀ। ਤੇ ਇੱਥੋਂ ਦੇ ਡਾਕਟਰ ਹਾਵਰਡ ਜੋਨਸ ਨੇ ਉਸ ਦਾ ਇਲਾਜ ਸ਼ੁਰੂ ਕੀਤਾ ਤਾਂ ਦੇਖਿਆ ਕਿ ਉਸ ਦੇ ਗਰਭ ਦੇ ਵਿੱਚ ਇੱਕ ਅਨਯੂਜ਼ੁਅਲ ਬਲੀਡਿੰਗ ਮਾਸ ਮੌਜੂਦ ਆ। ਜਦੋਂ ਉਸ ਦੀ ਬਾਇਓਪਸੀ ਕੀਤੀ ਗਈ ਤਾਂ ਪਤਾ ਲੱਗਾ ਕਿ ਹੈਲਾ ਨੂੰ ਸਰਵਾਈਕਲ ਕੈਂਸਰ ਆ। ਡਾਕਟਰਾਂ ਨੇ ਕੋਸ਼ਿਸ਼ ਕੀਤੀ, ਪਰ ਟ੍ਰੀਟਮੈਂਟ ਦੇ ਦੌਰਾਨ 31 ਸਾਲ ਦੀ ਉਮਰ 'ਚ ਹੈਲਾ ਚੱਲ ਵਸੀ। ਪਰ ਡਾਕਟਰਸ ਨੇ ਉਸ ਦੀ ਸਰਵਾਈਕਲ ਦੇ ਵਿੱਚੋਂ ਉਸ ਦੇ ਦੋ ਟਿਸ਼ੂ ਸੈਂਪਲਸ ਕੱਢ ਲਏ ਸੀ। ਇੱਕ ਹੈਲਥੀ ਟਿਸ਼ੂਜ਼ ਦਾ ਸੈਂਪਲ ਸੀ ਤਾਂ ਦੂਸਰਾ ਕੈਂਸਰ ਸੈਲਸ ਦਾ। ਤੇ ਇਹਨਾਂ ਸੈਲਸ ਨੂੰ ਜੌਨ ਹਾਕਿੰਗ ਦੇ ਸੈੱਲ ਬਾਇਓਲੋਜੀ ਦੇ ਵਿੱਚ ਭੇਜ ਦਿੱਤਾ ਗਿਆ ਜਾਂਚ ਕਰਨ ਦੇ ਲਈ। ਤੇ ਫਿਰ ਜੋ ਹੋਇਆ, ਉਸਨੇ ਪੂਰੀ ਮੈਡੀਕਲ ਸਾਇੰਸ ਦੀ ਦਿਸ਼ਾ ਹੀ ਬਦਲਤੀ। ਉਸ ਸਮੇਂ ਇੱਥੇ ਡਾਕਟਰ ਜਾਰਜ ਆਟੋ ਗ੍ਰੇ ਆਪਦੀ ਰਿਸਰਚ ਕਰ ਰਹੇ ਸੀ। ਉਹ ਸਾਲਾਂ ਤੋਂ ਲੈਬ ਦੇ ਵਿੱਚ ਹਿਊਮਨ ਟਿਸ਼ੂਜ਼ ਨੂੰ ਗਰੋ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਪ੍ਰੋਬਲਮ ਇਹ ਸੀ ਕਿ ਪਰਫੈਕਟ ਕੰਡੀਸ਼ਨ ਦੇ ਬਾਵਜੂਦ ਵੀ ਇਹ ਸੈਲਸ 40 ਟੂ 60 ਸਾਈਕਲਸ ਤੋਂ ਬਾਅਦ ਡਿਵਾਈਡ ਹੋਣਾ ਬੰਦ ਹੋ ਜਾਂਦੇ ਸੀ ਤੇ ਮਰ ਜਾਂਦੇ ਸੀ। ਫਿਰ ਡਾਕਟਰਸ ਨੂੰ ਟਿਸ਼ੂਜ਼ ਦੇ ਨਵੇਂ ਸੈਂਪਲਸ ਨੂੰ ਗਰੋ ਕਰਨਾ ਪੈਂਦਾ ਸੀ, ਜੋ ਕਾਫੀ ਜ਼ਿਆਦਾ ਟਾਈਮ ਲੈਣ ਵਾਲਾ ਟਾਸਕ ਸੀ ਤੇ ਹਰੇਕ ਐਕਸਪੈਰੀਮੈਂਟ ਲਈ ਇਹ ਟਿਸ਼ੂਜ਼ ਦੀ ਜ਼ਰੂਰਤ ਵੀ ਹੁੰਦੀ ਸੀ। ਪਰ ਜਦੋਂ ਉਹਨਾਂ ਨੇ ਹੈਲਾ ਦੇ ਇਹਨਾਂ ਸੈਲਸ ਦੇ ਉੱਤੇ ਐਕਸਪੈਰੀਮੈਂਟ ਪਰਫਾਰਮ ਕੀਤਾ ਤਾਂ ਉਹ ਹੈਰਾਨ ਰਹਿ ਗਏ ਇਹ ਦੇਖ ਕੇ ਕਿ ਇਹ ਸੈਲਸ ਕੰਟੀਨਿਊਸਲੀ ਗਰੋ ਹੀ ਕਰ ਰਹੇ ਸੀ। ਮਤਲਬ ਸਾਇੰਟਿਸਟਾਂ ਨੇ ਇੱਕ ਅਜਿਹੀ ਸੈੱਲ ਲਾਈਨ ਦੀ ਖੋਜ ਕਰ ਲਈ ਸੀ ਜੋ ਇਮੋਰਟਲ ਸੀ ਤੇ ਡਿਵਾਈਡ ਹੁੰਦੀ ਹੀ ਜਾ ਰਹੀ ਸੀ। ਹੁਣ ਡਾਕਟਰਸ ਦੇ ਹੱਥ unlimited supply of human tissues ਲੱਗ ਗਏ ਸੀ, ਜਿਨ੍ਹਾਂ ਨੂੰ ਕਿ ਆਸਾਨੀ ਦੇ ਨਾਲ ਰਿਪਰੋਡਿਊਸ ਕੀਤਾ ਜਾ ਸਕਦਾ ਸੀ। ਹੁਣ ਸਾਇੰਟਿਸਟਾਂ ਨੂੰ ਪੇਸ਼ੈਂਟ ਤੋਂ ਫਰੈਸ਼ ਟਿਸ਼ੂਜ਼ ਕਲੈਕਟ ਕਰਨ ਦੀ ਕੋਈ ਜ਼ਰੂਰਤ ਨਹੀਂ ਸੀ। ਹੈਲਾ ਦੇ ਸੈਲਸ ਜਾਂ ਹੈਲਾ ਸੈਲਸ ਨੂੰ ਆਸਾਨੀ ਨਾਲ ਲੈਬ ਦੇ ਵਿੱਚ ਗਰੋ ਕੀਤਾ ਜਾ ਸਕਦਾ ਸੀ ਤੇ ਰਿਸਰਚ ਦੇ ਲਈ ਇਸਤੇਮਾਲ ਵੀ ਕੀਤਾ ਜਾ ਸਕਦਾ ਸੀ। ਇਹਨਾਂ ਸੈਲਸ ਨੂੰ ਬਾਅਦ ਚ ਹੈਲਾ ਸੈਲਸ ਦਾ ਨਾਮ ਦਿੱਤਾ ਗਿਆ। ਬਾਇਓਲੋਜੀਕਲ ਸਾਇੰਸ ਦੇ ਵਿੱਚ ਇੱਕ ਗੇਮ ਚੇਂਜਰ ਸੀ। ਰਿਸਰਚਰਸ ਹੁਣ ਵੈਕਸੀਨ ਨੂੰ ਟੈਸਟ ਕਰ ਸਕਦੇ ਸੀ, ਡਿਸੀਜ਼ਸ ਨੂੰ ਸਟੱਡੀ ਕਰ ਸਕਦੇ ਸੀ ਤੇ ਨਵੇਂ ਟ੍ਰੀਟਮੈਂਟ ਮੈਥਡਸ ਦੇ ਉੱਤੇ ਵੀ ਐਕਸਪੈਰੀਮੈਂਟ ਕਰ ਸਕਦੇ ਸੀ। ਸ਼ੁਰੂਆਤ 'ਚ ਵਿਗਿਆਨੀ ਇਹ ਸਮਝ ਨਹੀਂ ਸੀ ਪਾ ਰਹੇ ਕਿ ਇਹ ਸੈਲਸ ਇਸ ਤਰ੍ਹਾਂ ਬਿਹੇਵ ਕਿਉਂ ਕਰ ਰਹੇ ਨੇ, ਪਰ ਸਾਲ 1960 ਤੱਕ ਵਿਗਿਆਨੀ ਨੇ ਡਿਸਕਵਰ ਕਰ ਲਿਆ ਸੀ ਕਿ ਕੈਂਸਰ ਸੈਲਸ ਦੇ ਵਿੱਚ ਇਹ ਕਾਫੀ ਜ਼ਿਆਦਾ ਕਾਮਨ ਆ, ਕਿਉਂਕਿ ਇਹ ਬਾਡੀ 'ਚ ਕਾਫੀ ਤੇਜ਼ੀ ਨਾਲ ਗਰੋ ਕਰਦੇ ਨੇ। ਪਰ ਇਹ ਹਿਊਮਨ ਬਾਡੀ ਤੋਂ ਬਾਹਰ ਲੈਬ ਦੇ ਵਿੱਚ ਵੀ ਇਸ ਤਰ੍ਹਾਂ ਪਰਫਾਰਮ ਕਰ ਰਹੇ ਸੀ, ਇਹ ਤਾਂ ਕੋਈ ਸੋਚ ਵੀ ਨਹੀਂ ਸੀ ਸਕਦਾ। ਹੈਲਾ ਸੈਲਸ ਦੀ ਮਦਦ ਨਾਲ polio, HPV, HIV, Zika, herpes, measles, mumps, ਕੋਵਿਡ-19 ਤੱਕ ਹਰ ਚੀਜ਼ ਨੂੰ ਖੋਜਣ 'ਚ ਹੈਲਾ ਸੈਲਸ ਨੇ ਆਪਣਾ ਯੋਗਦਾਨ ਪਾਇਆ। ਇਹ ਨਹੀਂ, ਇਨਸਾਨੀ ਟਿਸ਼ੂਜ਼ ਦੇ ਉੱਤੇ ਰੇਡੀਏਸ਼ਨ ਦਾ ਕੀ ਪ੍ਰਭਾਵ ਹੁੰਦਾ ਹੈ ਜਾਂ IVF ਤੇ ਧਰਤੀ ਤੋਂ ਅਸਮਾਨ 'ਚ ਭੇਜੇ ਗਏ ਸਭ ਤੋਂ ਪਹਿਲੇ ਹਿਊਮਨ ਸੈਲਸ ਵੀ ਹੈਲਾ ਸੈਲਸ ਹੀ ਸੀ, ਤਾਂ ਕਿ ਪਤਾ ਕੀਤਾ ਜਾ ਸਕੇ ਕਿ ਅੰਤਰਿਕਸ਼ 'ਚ ਹਿਊਮਨ ਸੈਲਸ ਦੇ ਉੱਤੇ ਕੀ ਪ੍ਰਭਾਵ ਪੈਂਦਾ। ਹੈਲਾ ਸੈਲਸ ਇਕਲੌਤੇ ਸੈਲਸ ਸੀ ਜਿਨ੍ਹਾਂ ਦਾ ਕਲੋਨ ਕਰਕੇ ਮਾਸ ਪ੍ਰੋਡਿਊਸ ਕੀਤਾ ਜਾ ਰਿਹਾ ਸੀ। ਹੈਲਾ ਸੈਲਸ ਦੀ ਮਦਦ ਨਾਲ 11,000 ਤੋਂ ਵੀ ਜ਼ਿਆਦਾ ਪੇਸ਼ੈਂਟਸ, 1 ਲੱਖ ਤੋਂ ਵੀ ਜ਼ਿਆਦਾ ਸਾਇੰਟਿਸਟ ਪੇਪਰਸ ਤੇ 5 ਨੋਬਲ ਪ੍ਰਾਈਜ਼ਸ ਹੁਣ ਤੱਕ ਵਿਗਿਆਨੀਆਂ ਦੇ ਦੁਆਰਾ ਜਿੱਤੇ ਜਾ ਚੁੱਕੇ ਨੇ। ਮੰਨਿਆ ਜਾਂਦਾ ਕਿ ਹੁਣ ਤੱਕ ਪੂਰੀ ਦੁਨੀਆ 'ਚ 20 ਟਨ ਤੋਂ ਵੀ ਜ਼ਿਆਦਾ ਜਾਂ 4 ਹਾਥੀਆਂ ਦੇ ਵਜਨ ਦੇ ਬਰਾਬਰ ਹੈਲਾ ਸੈਲਸ ਪ੍ਰੋਡਿਊਸ ਕੀਤੇ ਜਾ ਚੁੱਕੇ ਨੇ ਤੇ ਅੱਜ 70 ਸਾਲ ਬਾਅਦ ਵੀ ਉਹਨਾਂ ਨੂੰ ਸਕਸੈਸਫੁਲੀ ਰਿਪਰੋਡਿਊਸ ਕੀਤਾ ਜਾ ਰਿਹਾ ਹੈ ਤੇ ਸ਼ਾਇਦ ਅਗਲੇ ਹਜ਼ਾਰਾਂ ਸਾਲਾਂ ਤੱਕ ਇਹ ਕੀਤਾ ਜਾਂਦਾ ਰਹੂਗਾ। ਇਹ ਨਹੀਂ, ਹੋਰ ਵੀ ਬਹੁਤ ਸਾਰੇ ਇਮੋਰਟਲ ਕੈਂਸਰ ਸੈਲਸ ਨੂੰ ਵੀ ਵਿਗਿਆਨੀਆਂ ਨੇ ਕਲੈਕਟ ਕੀਤਾ, ਪਰ ਇਹ ਸੈਲਸ ਹੈਲਾ ਸੈਲਸ ਦੇ ਬਰਾਬਰ ਕਦੇ ਵੀ ਪਰਫਾਰਮ ਨਹੀਂ ਕਰ ਪਾਏ। ਪਰ ਸਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਹਨਾਂ ਸੈਲਸ ਦੇ ਪਿੱਛੇ ਇੱਕ ਔਰਤ ਸੀ ਜੋ ਕਿ ਫਨ ਲਵਿੰਗ ਮੌਮ ਵੀ ਸੀ, ਪਰ ਇਹ ਜਿੰਦਾ ਰਹਿੰਦੇ ਇਹ ਕਦੇ ਵੀ ਨਹੀਂ ਜਾਣ ਪਾਈ ਕਿ ਉਸਨੇ ਦੁਨੀਆ ਦੇ ਲਈ ਕੀ ਕੀਤਾ ਤੇ ਉਹ ਆਪਣੇ ਸੈਲਸ ਦੇ ਰੂਪ ਦੇ ਵਿੱਚ ਅੱਜ ਵੀ ਇਮੋਰਟਲ ਜਾਂ ਫਿਰ ਅਮਰ ਆ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।